ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ Buta Kotli. ਆਪਾਂ ਡੇਲੀ ਬੇਸ ਤੇ ਆਪਣੇ ਚੈਨਲ ਤੇ ਬਾਈ ਮਸ਼ੀਨਰੀਆਂ, ਖੇਤੀਬਾੜੀ ਸੰਦੇ ਆਪਾਂ ਦੱਸਦੇ ਰਹਿੰਦੇ ਆ, ਵਿਕਾਊ ਸੰਦੇ ਆਪਣੇ ਲੈ ਕੇ ਚੈਨਲ ਤੇ ਆਉਂਦੇ ਰਹਿੰਦੇ ਆ ਤੇ ਵੀਡੀਓ ਆਪਾਂ ਫ੍ਰੀ ਪਾਉਣੇ ਆ ਆਪਣੇ ਚੈਨਲ ਤੇ Buta Kotli ਤੇ। ਤੇ ਕਿਸੇ ਵੀਰ ਭਰਾ ਨੇ ਕੋਈ ਵੀ ਖੇਤੀਬਾੜੀ ਦੀ ਕੋਈ ਵੀ ਮਸ਼ੀਨਰੀ ਬਾਈ ਵੇਚਣੀ ਹੋਵੇ, ਉਹਦੀ ਸਾਰੀ ਕੰਡੀਸ਼ਨ ਲਿਖ ਕੇ ਮੈਨੂੰ ਦੇ ਦਿਆ ਕਰੋ ਬਾਈ, ਤੇ ਉਹਦੀਆਂ ਫੋਟੋਆਂ ਭੇਜ ਦਿਆ ਕਰੋ ਤੇ ਜਾਂ ਵੀਡੀਓ ਬਣਾ ਕੇ ਭੇਜ ਦਿਆ ਕਰੋ। ਤੇ ਆਪਾਂ ਹਰੇਕ ਭਰਾ ਦੀਆਂ ਆਪਾਂ ਵੀਡੀਓ ਪਾਉਣੇ ਆ ਜਿਹੜੇ ਨੇ ਆਪਾਂ ਨੂੰ ਭੇਜਤੀ, ਭਲਾ ਕੋਈ ਵਪਾਰੀ ਆ, ਭਲਾ ਕੋਈ ਦਲਾਲ ਭਲਾ ਤੇ ਭਲਾ ਕੋਈ ਆਮ ਘਰੂ ਬੰਦਾ ਬਾਈ, ਆਪਾਂ ਹਰੇਕ ਦੀਆਂ ਵੀਡੀਓ ਪਾਉਣੇ ਆ ਤੇ ਕਿਸੇ ਨੂੰ ਆਪਾਂ ਛੱਡਦੇ ਨਹੀਂ। ਤੇ ਭੇਜ ਕੇ ਦੇਖ ਲਓ। ਤੇ ਆਪਾਂ ਡੇਲੀ ਦੱਸਦੇ ਰਹਿੰਦੇ ਆ ਬਾਈ, ਆਪਾਂ ਕਿਸੇ ਨੂੰ ਐ ਨਹੀਂ ਵੀ ਕਿਸੇ ਦੀ ਪਾਈ ਨਹੀਂ, ਆਪਾਂ ਹਰੇਕ ਭਰਾ ਦੀ ਵੀਡੀਓ ਪਾਉਂਦੇ ਰਹਿੰਦੇ ਆ। ਤੇ ਆ ਉੱਪਰ ਨੰਬਰ ਮੇਰਾ ਲੱਗਿਆ ਤੇ ਉੱਪਰਲੇ ਨੰਬਰ ਤੇ ਆਪਾਂ ਨੂੰ ਕਾਲ ਕਰ ਲਿਓ ਤੇ ਜਾਂ ਵੀਡੀਓ ਬਣਾ ਕੇ ਭੇਜ ਦਿਆ ਕਰੋ ਜਾਂ ਫੋਟੋ ਭੇਜ ਦਿਆ ਕਰੋ। ਅੱਜ ਦੀ ਵੀਡੀਓ 'ਚੋਂ ਤਿੰਨ ਟਰੈਕਟਰ ਲੈ ਕੇ ਆਏ ਆ ਆਪਣੇ ਚੈਨਲ ਤੇ ਬਾਈ ਤੇ ਤਿੰਨ ਟਰਾਲੇ, 6 ਚੀਜ਼ਾਂ ਵਿਕਾਊ ਲੈ ਕੇ ਆਏ ਆ, ਸਾਰੇ ਭਰਾ ਦੇਖ ਲਓ ਬਾਈ। ਤੇ ਸਭ ਤੋਂ ਪਹਿਲੇ ਨੰਬਰ ਤੇ ਟਰੈਕਟਰ ਕਿਸੇ ਵੀਰ ਭਰਾ ਨੇ ਲੈਣਾ ਹੋਵੇ, ਸੋਨਾਲੀਕਾ ਟਰੈਕਟਰ ਬਈ 60 ਦਾ ਤੇ 2002 ਮਾਡਲ ਟਰੈਕਟਰ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ ਵੀ ਨਵੇਂ ਆ ਟਰੈਕਟਰ ਦੇ। ਕਿਸੇ ਵੀਰ ਭਰਾ ਨੇ ਵੀ ਇਹ ਟਰੈਕਟਰ ਲੈਣਾ ਹੋਵੇ ਸੋਨਾਲੀਕਾ 60 ਦਾ ਤੇ ਇਹ ਪਿੰਡ ਖੜਾ ਭਦੌੜ, ਪਿੰਡ ਬਈ ਭਦੌੜ ਤੇ ਜ਼ਿਲ੍ਹਾ ਬਰਨਾਲੇ 'ਚ ਪਿੰਡ ਪੈਂਦਾ ਭਦੌੜ, ਤੇ ਭਦੌੜ ਪਿੰਡ ਬਈ ਟਰੈਕਟਰ ਖੜਾ ਇਹ। ਤੇ ਬਾਈ ਕਹਿੰਦਾ 2,35,000 ਦੇ ਆਸੇ-ਪਾਸੇ ਮੈਂ ਇਹ ਟਰੈਕਟਰ ਵੀ ਦੇ ਦੂੰਗਾ। ਕਿਸੇ ਵੀਰ ਭਰਾ ਨੇ ਇਹ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ ਬਾਈ, ਤੇ ਸਾਰੇ ਪਾਸੋਂ ਮੇਰਾ ਟਰੈਕਟਰ ਪੂਰਾ ਵਧੀਆ। ਕਿਸੇ ਵੀਰ ਭਰਾ ਨੇ ਵੀ ਇਹ ਟਰੈਕਟਰ ਲੈਣਾ ਹੋਵੇ ਤੇ ਇਹ ਪਿੰਡ ਭਦੌੜ ਖੜਾ ਤੇ ਬਾਈ ਦਾ ਫੋਨ ਨੰਬਰ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਬਾਈ ਜੀ ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ 605 ਅਰਜਨ 2018 ਮਾਡਲ ਬਾਈ ਟਰੈਕਟਰ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ ਬਈ ਟਰੈਕਟਰ ਦੇ 70-80 ਪੈਸੇ ਆ। ਕਿਸੇ ਵੀਰ ਭਰਾ ਨੇ ਬਈ ਇਹ ਟਰੈਕਟਰ ਲੈਣਾ ਹੋਵੇ ਅਰਜਨ ਤੇ ਇਹ ਟਰੈਕਟਰ ਖੜਾ ਤਲਵੰਡੀ ਭਾਈ ਏਰੀਏ 'ਚ, ਏਰੀਆ ਵੀ ਬਾਈ ਦਾ ਤਲਵੰਡੀ ਭਾਈ, ਤਲਵੰਡੀ ਭਾਈ ਏਰੀਏ 'ਚ ਟਰੈਕਟਰ ਖੜਾ ਤੇ ਬਾਈ ਕਹਿੰਦਾ ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ ਬਾਈ। 4,90,000 ਦੇ ਆਸੇ-ਪਾਸੇ ਇਹ ਟਰੈਕਟਰ ਦੇਊਂਗਾ ਅਰਜਨ ਬਾਈ। ਕਿਸੇ ਵੀਰ ਭਰਾ ਨੇ ਇਹ ਟਰੈਕਟਰ ਲੈਣਾ ਹੋਵੇ ਤੇ ਇਹ ਤਲਵੰਡੀ ਭਾਈ ਏਰੀਏ 'ਚ ਖੜਾ ਤੇ ਬਾਈ ਦਾ ਫੋਨ ਨੰਬਰ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਬਾਈ ਜੀ ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ DI 575, ਸਾਰੇ ਭਰਾ ਦੇਖ ਲਓ ਬਾਈ, 2016 ਮਾਡਲ ਟਰੈਕਟਰ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ ਵੀ ਟਰੈਕਟਰ ਦੇ 80-90 ਪੈਸੇ ਆ। ਕਿਸੇ ਵੀਰ ਭਰਾ ਨੇ ਵੀ ਇਹ ਟਰੈਕਟਰ ਲੈਣਾ ਹੋਵੇ DI 575 ਤੇ ਏਰੀਆ ਲੁਧਿਆਣਾ, ਲੁਧਿਆਣੇ ਏਰੀਏ 'ਚ ਵੀ ਟਰੈਕਟਰ ਖੜਾ ਤੇ ਬਾਈ ਕਹਿੰਦਾ 4,65,000 ਦੇ ਆਸੇ-ਪਾਸੇ ਇਹ ਟਰੈਕਟਰ ਮੈਂ DI ਵੀ ਦੇ ਦੂੰਗਾ। ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ। ਕਿਸੇ ਵੀਰ ਭਰਾ ਨੇ ਵੀ ਇਹ ਟਰੈਕਟਰ ਲੈਣਾ ਹੋਵੇ ਤੇ ਲੁਧਿਆਣੇ ਏਰੀਏ 'ਚ ਖੜਾ ਤੇ ਬਾਈ ਦਾ ਫੋਨ ਨੰਬਰ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ।
ਬਾਈ ਜੀ, ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ, 14-7 ਟਰਾਲਾ ਬਾਈ, ਸਾਰੇ ਭਰਾ ਦੇਖ ਲਓ ਬਾਈ, ਤੇ ਡਬਲ ਜੈਕ ਵਾਲਾ ਟਰਾਲਾ ਬਾਈ। ਕਿਸੇ ਵੀਰ ਭਰਾ ਨੇ ਵੀ ਇਹ ਟਰਾਲਾ ਲੈਣਾ ਹੋਵੇ 14-7, ਤੇ ਪਿੰਡ ਬਾਈ ਦਾ ਮਜੀਠਾ, ਅੰਮ੍ਰਿਤਸਰ ਏਰੀਏ 'ਚ ਪਿੰਡ ਆ ਬਾਈ ਮਜੀਠਾ, ਤੇ ਮਜੀਠੇ ਪਿੰਡ ਟਰਾਲਾ ਖੜਾ। ਤੇ ਬਾਈ ਕਹਿੰਦਾ 2 ਲੱਖ ਤੇ 60 ਹਜ਼ਾਰ ਦੇ ਆਸੇ-ਪਾਸੇ ਟਰਾਲਾ ਮੈਂ ਦੇਊਂਗਾ ਬਾਈ। ਕਿਸੇ ਵੀਰ ਭਰਾ ਨੇ ਵੀ ਇਹ ਟਰਾਲਾ ਲੈਣਾ ਹੋਵੇ ਤੇ ਇਹ ਪਿੰਡ ਮਜੀਠੇ ਖੜਾ, ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ 11 6.5, 11 6.5 ਟਰਾਲਾ ਕਿਸੇ ਭਰਾ ਨੇ ਬਈ ਲੈਣਾ ਹੋਵੇ ਤੇ 25 ਟਨ ਵਾਲਾ ਬਈ ਜੈਕ ਲੱਗਿਆ ਟਰਾਲੇ ਦੇ, ਤੇ 1 ਲੱਖ ਤੇ 55 ਹਜ਼ਾਰ ਦੇ ਆਸੇ-ਪਾਸੇ ਬਾਈ ਕਹਿੰਦਾ ਮੈਂ ਇਹ ਟਰਾਲਾ ਬਈ ਦੇ ਦੂੰਗਾ। ਤੇ ਏਰੀਆ ਫਰੀਦਕੋਟ, ਫਰੀਦਕੋਟ ਏਰੀਆ 'ਚ ਬਈ ਇਹ ਟਰਾਲਾ ਖੜਾ। ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ, 18.5 7 ਟਰਾਲਾ ਬਾਈ, 7 ਫੁੱਟ ਚੌੜਾ ਤੇ 18.5 ਫੁੱਟ ਲੰਮਾ ਟਰਾਲਾ ਤੇ ਡਬਲ ਜੈਕ ਵਾਲਾ ਟਰਾਲਾ ਬਾਈ। ਕਿਸੇ ਵੀਰ ਭਰਾ ਨੇ ਇਹ ਟਰਾਲਾ ਬਈ ਲੈਣਾ ਹੋਵੇ ਤੇ ਏਰੀਆ ਬਾਈ ਦਾ ਫਿਲੌਰ, ਫਿਲੌਰ ਏਰੀਏ 'ਚ ਵੀ ਇਹ ਟਰਾਲਾ ਖੜਾ, ਜਲੰਧਰ ਏਰੀਏ 'ਚ ਪੈਂਦਾ ਫਿਲੌਰ, ਤੇ ਫਿਲੌਰ ਏਰੀਏ 'ਚ ਵੀ ਇਹ ਟਰਾਲਾ ਖੜਾ। ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ ਤੇ ਬਾਈ ਕਹਿੰਦਾ 4 ਲੱਖ ਤੇ 60 ਹਜ਼ਾਰ ਦੇ ਆਸੇ-ਪਾਸੇ ਇਹ ਟਰਾਲਾ ਬਈ ਦੇਊਂਗਾ ਮੈਂ। ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ ਬਾਈ ਤੇ ਇਹ ਫਿਲੌਰ ਏਰੀਏ 'ਚ ਖੜਾ, ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਤੇ ਅੱਜ ਦੀਆਂ ਵੀਡੀਓ 'ਚ ਆਪਣੇ ਕੋਲ 6 ਚੀਜ਼ਾਂ ਸੀ ਬਾਈ, ਤੇ ਆਪਾਂ 6 ਵਿਖਾਤੀਆਂ, ਤੇ ਕੱਲ੍ਹ ਨੂੰ ਨਵੀਆਂ ਖੇਤੀਬਾੜੀ ਚੀਜ਼ਾਂ ਲੈ ਕੇ ਆਪਾਂ ਫੇਰ ਆਵਾਂਗੇ। ਤੇ ਸਾਰਿਆਂ ਨੂੰ ਬਾਈ ਜੀ ਸਤਿ ਸ੍ਰੀ ਅਕਾਲ।